ਦੋਸਤੋ, ਫਸਲ ਦਾ ਝਾੜ ਜ਼ਿਆਦਾਤਰ ਮੌਸਮ 'ਤੇ ਨਿਰਭਰ ਹੁੰਦਾ ਹੈ ਅਤੇ ਕੁਦਰਤ 'ਤੇ। ਮੌਸਮ ਸਾਡੇ ਹੱਥ ਵਿੱਚ ਨਹੀਂ, ਹਰ ਵਾਰ ਮੌਸਮ ਇੱਕੋ ਜਿਹਾ ਅਤੇ ਝਾੜ ਦੇ ਅਨੁਕੂਲ ਨਹੀਂ ਹੁੰਦਾ। ਜਦੋਂ ਮੌਸਮ ਅਨੁਕੂਲ ਨਾ ਹੋਵੇ ਤਾਂ ਉਸ ਸਮੇਂ ਸਾਨੂੰ ਵੱਧ ਮਿਹਨਤ ਕਰਨੀ ਪੈਂਦੀ ਏ, ਕੁਛ ਤਾਕਤ ਵਾਲੀਆਂ ਸਪਰੇਵਾਂ ਦਾ ਸਹਾਰਾ ਲੈਣਾ ਪੈਂਦਾ ਤਾਂ ਜੋ ਪੌਦੇ ਨੂੰ ਸਟਰੈਸ ਨਾ ਆਵੇ ਅਤੇ ਉਸ ਵਿੱਚ ਸਾਰੇ ਤੱਤਾਂ ਦੀ ਵਧੀਆ ਪੂਰਤੀ ਹੋਵੇ, ਜਿਵੇਂ ਮੌਸਮ ਅਨੁਕੂਲ ਦੇ ਵਿੱਚ ਹੁੰਦੀ ਹੈ। ਜਦੋਂ ਮੌਸਮ ਅਨੁਕੂਲ ਨਾ ਹੋਵੇ ਤਾਂ ਝਾੜ ਘਟਦਾ। ਜੇ ਆਪਾਂ ਉਹਦੇ 'ਤੇ ਐਨ ਪੀ ਕੇ ਦੀਆਂ ਸਪਰੇਆਂ ਕਰਾਂਗੇ ਤਾਂ ਕੁਛ ਹੱਦ ਤੱਕ ਮੌਸਮ ਨੂੰ ਅਨੁਕੂਲ ਕੀਤਾ ਜਾ ਸਕਦਾ ਹੈ, ਝਾੜ ਨੂੰ ਵਧਾਇਆ ਜਾ ਸਕਦਾ ਹੈ। ਇਹ ਯੂਨੀਵਰਸਿਟੀ ਦੀ ਸਿਫਾਰਸ਼ ਹੈ। ਇਸ ਲਈ ਆਪਾਂ ਦੋ ਵਧੀਆ ਐਨ ਪੀ ਕੇ ਸਪਰੇਆਂ ਦੀ ਅੱਜ ਗੱਲ ਕਰਾਂਗੇ, ਜਿਨ੍ਹਾਂ ਜਿਨ੍ਹਾਂ ਨੂੰ ਸਹੀ ਸਮੇਂ 'ਤੇ ਅਤੇ ਸਹੀ ਤਰੀਕੇ ਨਾਲ ਕਰ ਲਿਆ ਜਾਵੇ ਤਾਂ ਝਾੜ ਬਿਲਕੁਲ ਵੱਧਦਾ ਹੈ। ਇਹਦੇ 'ਚ ਸਭ ਤੋਂ ਪਹਿਲੀ ਸਪਰੇਅ ਹੈ ਜੀ ਆਪਣੀ ਜ਼ੀਰੋ ਬਵੰਜਾ ਚੌਂਤੀ, ਜਿਸ ਨੂੰ ਆਪਾਂ ਮੋਨੋ ਪੋਟਾਸ਼ੀਅਮ ਫਾਸਫੋਰਸ ਵੀ ਕਹਿੰਦੇ ਹਾਂ। ਇਸ ਨੂੰ ਸਹੀ ਸਮੇਂ 'ਤੇ ਕਦੋਂ ਕਰਨਾ? ਜਦੋਂ ਤੁਹਾਡੀ ਫਸ ਫਸਲ ਦੇ ਵਿੱਚ ਛੋਟੀ ਅਵਸਥਾ ਦੇ ਵਿੱਚ ਮੁੰਜਰ ਪੈਪ ਦੇ ਵਿੱਚ ਬਣਨੀ ਸ਼ੁਰੂ ਹੋਵੇ, ਝੰਡਾ ਪੱਤਾ ਆਇਆ ਹੋਵੇ, ਯਾਨੀ ਕਿ ਆਮ ਜਿਹੜੀਆਂ ਵਰਾਇਟੀਆਂ ਨੇ ਉਹਨਾਂ ਵਿੱਚ ਸੱਠ ਤੋਂ ਪੈਂਹਠ ਦਿਨਾਂ ਵਿੱਚ ਇਸ ਨੂੰ ਕੀਤਾ ਜਾ ਸਕਦਾ। ਫਾਸਫੋਰਸ ਜਿਹੜਾ ਹੈ ਉਹ ਜੜ੍ਹਾਂ ਨੂੰ ਮਜ਼ਬੂਤ ਕਰਦਾ, ਕਿਉਂਕਿ ਆਪਾਂ ਫਾਸਫੋਰਸ ਝੋਨੇ ਨੂੰ ਨਹੀਂ ਪਾਉਂਦੇ, ਕਿਉਂਕਿ ਕਣਕ ਨੂੰ ਹੀ ਪਾਉਣੇ ਆ। ਇਸ ਕਰਕੇ ਆਪਾਂ ਨੂੰ ਸਪਰੇਅ ਰਾਹੀਂ ਉਹਨੂੰ ਪੂਰਤੀ ਕਰਨੀ ਪੈਂਦੀ। ਪੋਟਾਸ਼ ਬਾਰੇ ਤਾਂ ਸਾਰੇ ਜਾਣਦੇ, ਜਿਵੇਂ ਦਾਣਾ ਭਰਨ ਦੇ ਕੰਮ ਮੁੱਖ ਰੋਲ ਨਿਭਾਉਂਦਾ ਹੈ, ਦਾਣਾ ਭਾਰਾ ਕਰਦਾ, ਫੋਕ ਨੂੰ ਘਟਾਉਂਦਾ ਹੈ। ਇੱਕ ਕਿੱਲੋ ਜ਼ੀਰੋ ਬਵੰਜਾ ਚੌਂਤੀ ਡੇਢ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਤੁਸੀਂ ਸਵੇਰ ਦੇ ਟਾਈਮ ਅਤੇ ਸ਼ਾਮ ਦੇ ਟਾਈਮ ਸਪਰੇਅ ਕਰ ਸਕਦੇ ਹੋ। ਸਪਰੇਅ ਨੂੰ ਜ਼ਿਆਦਾ ਧੁੱਪ ਵਿੱਚ ਨਾ ਕਰੋ, ਕਿਉਂਕਿ ਉਦੋਂ ਵਾਸ਼ਪੀਕਰਨ ਜ਼ਿਆਦਾ ਹੁੰਦਾ ਹੈ ਅਤੇ ਰਿਜ਼ਲਟ ਘੱਟ ਮਿਲਦੇ ਹਨ। ਅਤੇ ਇੱਕ ਖਾਸ ਗੱਲ ਦਾ ਧਿਆਨ ਰੱਖੋ, ਐਨ ਪੀ ਕੇ ਨੂੰ ਕਿਸੇ ਵੀ ਹੋਰ ਕੀੜੇਮਾਰ, ਉੱਲੀ ਨਾਸ਼ਕ ਜਾਂ ਤੇਲੇ ਵਾਲੀ ਸਪਰੇਅ ਦੇ ਵਿੱਚ ਮਿਕਸ ਨਹੀਂ ਕਰਨਾ। ਇਸ ਨੂੰ ਇਕੱਲੀ ਨੂੰ ਹੀ ਕਰਨਾ ਹੈ। ਜੇ ਮਿਕਸ ਕਰਨਾ ਤਾਂ ਇਸ ਦੇ ਵਿੱਚ ਸੱਠ ਗ੍ਰਾਮ ਬੋਰਨ ਤੁਸੀਂ ਪਾ ਸਕਦੇ ਹੋ, ਉਹਦੇ ਨਾਲ ਇਹ ਬਹੁਤ ਵਧੀਆ ਕੰਬੀਨੇਸ਼ਨ ਬਣੇਗਾ।
ਡੇਢ ਸੌ ਲੀਟਰ ਪਾਣੀ ਦੇ ਵਿੱਚ ਤੁਸੀਂ ਇਹ ਸਪਰੇਅ ਕਰ ਸਕਦੇ ਹੋ ਸੱਠ ਤੋਂ ਪੈਂਹਠ ਦਿਨਾਂ ਦੇ ਵਿੱਚ। ਦੂਜੀ ਸਪਰੇਅ ਜਿਹੜੀ ਹੈ ਉਹ ਹੈ ਜੀ ਤੇਰ੍ਹਾਂ ਜ਼ੀਰੋ ਪੰਤਾਲੀ। ਇਸ ਨੂੰ ਪੋਟਾਸ਼ੀਅਮ ਨਾਈਟ੍ਰੇਟ ਵੀ ਕਹਿੰਦੇ ਨੇ। ਇਸ ਵਿੱਚ ਯੂਰੀਆ ਅਤੇ ਪੋਟਾਸ਼ ਤੱਤ ਹੁੰਦੇ ਹਨ। ਜਦੋਂ ਝੋਨਾ ਪਾਈਪ ਵਿੱਚ ਭਰ ਜਾਵੇ, ਤੁਹਾਨੂੰ ਲੱਗੇ ਵੀ ਹੁਣ ਪਾਈਪ ਇਹ ਖੁੱਲ੍ਹਣ ਵਾਲੀ ਏ ਜਾਂ ਕਿਤੇ ਕਿਤੇ ਪਾਈਪ ਖੁੱਲ੍ਹੀ ਹੋਵੇ, ਮੁੰਜਰ ਮਾੜੀ ਮੋਟੀ ਖੁੱਲ੍ਹ ਕੇ ਬਾਹਰ ਆਈ ਹੋਵੇ, ਉਸ ਵਕਤ ਇਸ ਨੂੰ ਕਰਨ ਦਾ ਸਹੀ ਟਾਈਮ ਹੁੰਦਾ ਹੈ, ਕਿਉਂਕਿ ਉਸ ਟਾਈਮ ਝੋਨੇ ਨੂੰ ਆਪਾਂ ਜਿਹੜਾ ਨਾਈਟ੍ਰੋਜਨ ਪਾਇਆ ਹੁੰਦਾ ਉਹ ਚਾਲੀ ਪੰਤਾਲੀ ਦਿਨਾਂ 'ਤੇ ਬੰਦ ਕਰ ਦਿੰਦੇ ਹਾਂ ਅਤੇ ਝੋਨੇ ਨੂੰ ਉਸ ਟਾਈਮ ਨਾਈਟ੍ਰੋਜਨ ਤੱਤ ਦੀ ਬਹੁਤ ਲੋੜ ਹੁੰਦੀ ਏ ਮੁੰਜਰ ਨੂੰ ਬਾਹਰ ਕੱਢਣ ਵਾਸਤੇ। ਅਤੇ ਪੋਟਾਸ਼ ਤੱਤ ਦੇ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ, ਫੋਕ ਘਟਾਉਂਦਾ, ਦਾਣਿਆਂ ਨੂੰ ਭਾਰਾ ਕਰਦਾ, ਚਮਕਦਾਰ ਬਣਾਉਂਦਾ, ਮਜ਼ਬੂਤ ਬਣਾਉਂਦਾ, ਉਹਦੇ ਵਿੱਚ ਬਹੁਤ ਉਹਦੀ ਮਦਦ ਮਦਦ ਕਰਦਾ। ਇਸ ਲਈ ਝੋਨੇ ਨੂੰ ਹਰਿਆ ਭਰਿਆ ਵੀ ਰਹਿੰਦਾ ਝੋਨਾ ਨਾ। ਝੋਨੇ 'ਚ ਜਦੋਂ ਆਪਾਂ ਨਾਈਟ੍ਰੋਜਨ ਇਹ ਤੇਰ੍ਹਾਂ ਜ਼ੀਰੋ ਪੰਤਾਲੀ ਰਾਹੀਂ ਨਾਈਟ੍ਰੋਜਨ ਦੇ ਦਿਆਂਗੇ ਤਾਂ ਝੋਨਾ ਅਖੀਰ ਤੱਕ ਤੁਹਾਡਾ ਹਰਿਆ ਭਰਿਆ ਰਹੇਗਾ ਅਤੇ ਜ਼ਿਆਦਾ ਵਧੀਆ ਸੋਹਣਾ ਦਿਸੇਗਾ। ਇਸ ਦੀ ਸਿਫਾਰਸ਼ ਜੋ ਯੂਨੀਵਰਸਿਟੀ ਵੱਲੋਂ ਹੈ ਉਹ ਹੈ ਤਿੰਨ ਕਿੱਲੋ ਦੋ ਸੌ ਲੀਟਰ ਪਾਣੀ ਵਿੱਚ, ਪਰ ਜ਼ਿਆਦਾਤਰ ਕਿਸਾਨ ਜਿਹੜੇ ਉਹ ਦੋ ਸੌ ਲੀਟਰ ਪਾਣੀ ਨਹੀਂ ਲਾਉਂਦੇ, ਤਾਂ ਇਸ ਲਈ ਆਪਾਂ ਇਹਦੀ ਡੋਜ਼ ਦੋ ਕਿੱਲੋ ਕਰ ਲਓ। ਦੋ ਕਿੱਲੋ ਡੇਢ ਸੌ ਲੀਟਰ ਪਾਣੀ, ਯਾਨੀ ਕਿ ਡੇਢ ਪਰਸੈਂਟ ਹੋ ਗਈ। ਦੋ ਕਿੱਲੋ ਨੂੰ ਡੇਢ ਸੌ ਲੀਟਰ ਪਾਣੀ ਸਾਫ਼ ਸੁਥਰੇ ਪਾਣੀ ਦੇ ਵਿੱਚ ਘੋਲ ਕੇ ਉਹਦੇ ਨਾਲ ਤੁਸੀਂ ਸੱਠ ਤੋਂ ਸੱਤਰ ਗ੍ਰਾਮ, ਸੱਤਰ ਗ੍ਰਾਮ ਤੋਂ ਵੱਧ ਨਹੀਂ ਪਾਉਣਾ ਬੋਰਨ। ਜੇ ਤੁਸੀਂ ਬੋਰਨ ਨੂੰ ਸੌ ਗ੍ਰਾਮ ਜਾਂ ਅੱਸੀ ਗ੍ਰਾਮ ਪਾਉਂਦੇ ਹੋ ਤਾਂ ਫਿਰ ਨੋਕਾਂ ਤੁਹਾਡੀਆਂ ਜਿਹੜੀਆਂ ਉੱਪਰੋਂ ਸੁੱਕ ਜਾਂਦੀਆਂ, ਪੀਲੀਆਂ ਪੈ ਜਾਂਦੀਆਂ। ਇਸ ਕਰਕੇ ਬੋਰਨ ਹੀ ਇਹੋ ਜਿਹਾ ਤੱਤ ਜਿਹੜਾ ਮਤਲਬ 'ਚ ਝਾੜ ਘਟਾ ਵੀ ਸਕਦਾ, ਜੇ ਉਹਦੀ ਓਵਰਡੋਜ਼ ਹੋ ਜੇ ਤਾਂ ਉਹ ਝਾੜ ਘਟਾ ਦਿੰਦਾ। ਇੱਕੋ ਇੱਕੋ ਤੱਤ ਇਹੋ ਜਿਹਾ ਤੱਤ ਜਿਹੜਾ ਉਲਟ ਅਸਰ ਵੀ ਕਰਦਾ। ਇਸ ਲਈ ਮੈਂ ਤਾਂ ਉਹਦੀ ਡੋਜ਼ ਪਾਉਣਾ ਹੁੰਦਾ ਜੀ ਅਤੇ ਤੁਹਾਨੂੰ ਵੀ ਰਿਕਮੈਂਡ ਕਰਾਂਗਾ ਸੱਠ ਤੋਂ ਸੱਤਰ ਗ੍ਰਾਮ ਪ੍ਰਤੀ ਏਕੜ, ਉਹ ਤੁਸੀਂ ਇਹਦੇ ਵਿੱਚ ਮਿਕਸ ਕਰ ਲਓ, ਬਹੁਤ ਵਧੀਆ ਕੰਬੀਨੇਸ਼ਨ ਬਣਦਾ ਇਹਦੇ 'ਚ। ਐਨ ਪੀ ਕੇ ਦੇ ਵਿੱਚ ਫਿਰ ਦੁਬਾਰਾ ਦੱਸ ਰਿਹਾ, ਕੋਈ ਵੀ ਕਿਸੇ ਤਰ੍ਹਾਂ ਦੀ ਕੀੜੇ ਮਾਰ, ਉੱਲੀ ਨਾਸ਼ਕ, ਤੇਲੇ ਵਾਲੀ ਜਾਂ ਕੋਈ ਹੋਰ ਸਪਰੇਅ ਮਿਕਸ ਨਹੀਂ ਕਰਨੀ। ਇਹਦਾ ਝਾੜ ਘੱਟ, ਇਹਦਾ ਅਸਰ ਜਿਹੜਾ ਉਹ ਅੱਧਾ ਰਹਿ ਜਾਂਦਾ। ਕਈ ਵਾਰੀ ਫਸਲ ਦੇ ਉੱਪਰ ਉਹਦਾ ਨੁਕਸਾਨ ਵੀ ਵੇਖਣ ਨੂੰ ਮਿਲਿਆ, ਨੋਕਾਂ ਸੁੱਕਣੀਆਂ ਜਾਂ ਹੋਰ। ਇਸ ਲਈ ਇਹ ਕਰਨ ਦਾ ਸਹੀ ਤਰੀਕਾ ਤਾਂ ਬਸ ਜੇ ਦਿਨਾਂ ਦੇ ਹਿਸਾਬ 'ਤੇ ਤੁਸੀਂ ਗਿਣਦੇ ਜੇ ਤਾਂ ਪਝੱਤਰ ਤੋਂ ਅੱਸੀ ਦਿਨ ਦੀ ਜਦੋਂ ਤੁਹਾਡੀ ਫਸਲ ਹੋ ਜੇ, ਅਲੱਗ ਅਲੱਗ ਵਰਾਇਟੀਆਂ 'ਚ ਦਿਨ ਉੱਪਰ ਥੱਲੇ ਵੀ ਹੋ ਜਾਂਦੇ, ਬਸ ਤੁਸੀਂ ਖਿਆਲ ਰੱਖੋ ਜਦੋਂ ਤੁਹਾਡੀ ਪਾਈਪ ਫੁੱਲ ਭਰੀ ਹੋਵੇ, ਉੱਪਰੋਂ ਪਾਟਣ ਵਾਲੀ ਹੋਵੇ, ਕਿਤੇ ਕਿਤੇ ਪਾਟੀ ਹੋਵੇ, ਅਤੇ ਇਸ ਨੂੰ ਵੀ ਸਵੇਰੇ ਸ਼ਾਮ ਕਰੋ, ਦੁਪਹਿਰ ਦੇ ਟਾਈਮ ਕਰਨ ਤੋਂ ਗੁਰੇਜ਼ ਕਰੋ। ਅਤੇ ਬੋਰਨ ਨਾਲ ਬੜਾ ਵਧੀਆ ਕੰਬੀਨੇਸ਼ਨ ਬਣਦਾ, ਨਤੀਜੇ ਬਹੁਤ ਸ਼ਾਨਦਾਰ ਆਉਂਦੇ ਨੇ ਅਤੇ ਤੁਹਾਡਾ ਝਾੜ ਜਿਹੜਾ ਇੱਕ ਤੋਂ ਡੇਢ ਕੁਆਂਟਲ ਵੱਧ ਸਕਦਾ। ਦੋਸਤੋ, ਉਮੀਦ ਕਰਦਾ ਹਾਂ ਮੇਰੀ ਸਾਰੀ ਗੱਲ ਤੁਹਾਨੂੰ ਸਮਝ ਆਈ ਹੋਵੇਗੀ ਅਤੇ ਜਿਹੜੇ ਵੀਰਾਂ ਨੂੰ ਵੀਡੀਓ ਚੰਗੀ ਲੱਗੀ ਏ, ਉਹ ਹੋਰ ਵੀਰਾਂ ਨਾਲ ਵੀਡੀਓ ਨੂੰ ਸ਼ੇਅਰ ਕਰਨ, ਲਾਈਕ ਕਰਨ ਅਤੇ ਕਮੈਂਟਾਂ ਰਾਹੀਂ ਆਪਦੇ ਜਿਹੜੇ ਤਜਰਬੇ ਨੇ ਉਹ ਵੀ ਸਾਂਝੇ ਕਰਦੇ ਰਿਹਾ ਕਰੋ। ਮੈਨੂੰ ਵੀ ਤੁਹਾਡੇ ਤੋਂ ਸਿੱਖਣ ਨੂੰ ਬਹੁਤ ਕੁਛ ਮਿਲਦਾ ਹੈ। ਅਤੇ ਜਿਹੜੇ ਵੀਰ ਨਵੇਂ ਨੇ, ਉਹ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅਤੇ ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ।